ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਖ ਸੰਮਦੀ ਨੂਰੇ ਅਰਸਾਹੋ ਕੁਰਸਾਹੋ ਝੱਟੀ ਐ ਤੁਧ ਡਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਿਸਾ ਸਿਰ ਸਾਹਾਂ ਦਾ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਸਜਣ ਸੱਚਾ ਪਾਤਿਸਾ ਸਿਰਸਾ ਹਾਂ ਦਾ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 4 ਤੀਜਾ ਰੇ ਜਾਨ ਉਥਾਰੇ ਦੱਬੇ ਉਹ ਸੁੱਤਿਆ ਗਈ ਵਿਹਾਰ ਸਤਿ ਗੁਰ ਕਾ ਸ਼ਬਦ ਸੁਣ ਨਾ ਜਾਗੋ ਅੰਤਰ ਨਾ ਉਪਜੇ ਉਚਾਰੋ ਰੇ ਜਾਨ ਉਠਾਰ ਦੱਬੇ ਹੋ ਸੁੱਤੇ ਗਈ ਵਿਹਾਰ ਸਤ ਗੁਰ ਕਾ ਸਬਦ ਸੁਣ ਨ ਜਾਗੋ ਅੰਤਰ ਨ ਉਪਜਿ ਉਚਾਉ ਸਰੀਰ ਜਲਾ ਗੁਣ ਬਾਹਰਾ ਜੋ ਗੁਰ ਕਾਰ ਨਾ ਕਮਾਈ ਜਗਤ ਜਲੰਦਾ ਡਿਠ ਮੈਂ ਹਉ ਮੈਂ ਦੂਜਾ ਪਾਈਂ ਨਾਨਕ ਗੁਰ ਸਰਣਾਈ ਉਬਰੇ ਸੱਚ ਮਾਨ ਸਬਦ ਧਿਆਇ ਮਹੱਲਾ ਤੀਜ ਸਬਦ ਰਤੇ ਹੋ ਮੈਂ ਗਈ ਸੋਭਾਵੰਤੀ ਨਾਰ ਸਦਾ ਚੱਲਾਂ ਪਾ ਬਨਿਆ ਸੀਗਰ ਸੇਜ ਸੁਹਾਵੀ ਸਦਾ ਪਰਾਵਰ ਹਰ ਬਾਰ ਪਾਇਆ ਨਾਰ ਮਰੇ ਨਾ ਕਦੇ ਦੁੱਖ ਲਾਗਾ ਸਦਾ ਸੁਹਾਗਣ ਨਾਰੇ ਨਾਨਕ ਹਰ ਪ੍ਰਭ ਮੇਲ ਲਾਈ ਗੁਰ ਕਾਹਿਤ ਪਿਆ ਜੇ ਨਾ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੇ ਹਰ ਜੀਉ ਤਿਨ ਕਾ ਦਰਸਨ ਨਾ ਕਰਹੁ ਪਾਪਿ ਸਤ ਹਤਿਆਰੇ ਕਰ ਕਰ ਫਿਰ ਹੈ ਕੁਸੁੱਧ ਮਾਨ ਜਿਉ ਤਰਕਟ ਨਾਰੇ ਵਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੇ ਹਰ ਮੇਲਾ ਹੋ ਸਤ ਗੁਰ ਦਇਆ ਕਰ ਗੁਰ ਕਉ ਬਲ ਹਾਰੇ ਵੱਡ ਭਾਗੀ ਸੰਗਤ ਮਿਲੈ ਗੁਰਮੁਖ ਸਵਾਰੇ ਹਾਰੇ ਓ ਮੇ ਇਲਾਹ ਸਤ ਗੁਰ ਦਇਆ ਕਰ ਗੁਰ ਕਉ ਬਲਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਰੇ ਜਾਨ ਉਥਾਰੈ ਦਬਿਓ ਸੁੱਤਿਆ ਗਈ ਵਿਹਾਈ ਸਤਿਗੁਰ ਕਾ ਸਬਦ ਸੁਣ ਨ ਜਾਗਿਓ ਅੰਤਰ ਨ ਉਪਜਿਓ ਚਾਉ ਰਾਗ ਸੋਰਠ ਦੀ ਓਾਰ ਦੀ ਪੌੜੀ 23 ਸਲੋਕਾਂ ਨਾਲ